ਤੁਸੀਂ ਉਹ ਲੋਕ ਹੋ ਜਿਹੜੇ ਉਸ ਟਾਈਮ ਦੇ ਵਿੱਚ ਵੀ ਔਰੰਗਜ਼ੇਬ ਦੇ ਤਲਵੇ ਚੱਟਦੇ ਹੋਵੋਗੇ, ਉਹਨਾਂ ਦੀ ਚਾਪਲੂਸੀਆਂ ਕਰਦੇ ਹੋਵੋਗੇ। ਜੇ ਅੱਜ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਨੂੰ ਜੇ ਭੁੱਲ ਰਹੇ ਹੋ ਨਾ ਤੁਸੀਂ, ਤਾਂ ਤੁਸੀਂ ਉਹੀ ਲੋਕ ਹੋ ਜਿਹੜੇ ਉਸ ਟਾਈਮ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾ ਕੇ ਉਹਦੀ ਚਾਪਲੂਸੀਆਂ ਕਰਦੇ ਹੋਵੋਗੇ। ਅੱਜ ਤੁਸੀਂ ਗੱਡੀਆਂ ਦੇ ਵਿੱਚ ਜਾ ਕੇ ਹੀਟਰ ਲਾ ਲੈਂਦੇ ਹੋ, ਜਾ ਕੇ ਪਾਰਟੀਆਂ ਦੇ ਵਿੱਚ ਪਹੁੰਚ ਜਾਂਦੇ ਹੋ। ਬਾਹਰ ਜਾ ਕੇ ਧੁੰਦਾਂ ਪੈ ਰਹੀਆਂ ਨੇ, ਠੰਡ ਦੇ ਵਿੱਚ ਬਾਹਰ ਜਾ ਕੇ ਦੇਖੋ ਕਿੱਦਾਂ ਮਹਿਸੂਸ ਹੁੰਦੀ ਆ, ਕਿੱਦਾਂ ਮਾਤਾ ਗੁਜਰ ਕੌਰ ਆਪਣੇ ਛੋਟੇ ਪੋਤਿਆਂ ਨੂੰ ਗੋਦ ਦੇ ਵਿੱਚ ਠੰਡੇ ਬੁਰਜ 'ਚ ਜਾ ਕੇ ਬੈਠੀ ਹੋਊਗੀ, ਕਿਵੇਂ ਰਾਤਾਂ ਕੱਟੀਆਂ ਹੋਣਗੀਆਂ ਉਹਨਾਂ ਨੇ ਉੱਥੇ। ਸਤਨਾਮ ਸ਼੍ਰੀ ਵਾਹਿਗੁਰੂ। ਜੇ ਉਹਨਾਂ ਦਿਨਾਂ ਦੇ ਵਿੱਚ ਸ਼ਹਿਨਸ਼ਾਹ ਦੇ ਰਾਜ ਦੁਲਾਰੇ, ਮਾਤਾ ਗੁਜਰੀ ਦੇ ਅੱਖ ਦੇ ਤਾਰੇ, ਜੋਰਾਵਰ ਸਿੰਘ, ਫਤਿਹ ਸਿੰਘ ਭੁੱਖੇ ਨਾ ਸੌਂਦੇ ਤਾਂ ਅੱਜ ਤੁਹਾਡੇ ਪੇਟ ਨਾ ਰੱਜਦੇ। ਜਿਨ੍ਹਾਂ ਗਲੀਆਂ 'ਚ ਖੇਲ ਜਵਾਨ ਹੋਏ ਅਜੀਤ ਸਿੰਘ, ਜੁਝਾਰ ਸਿੰਘ, ਜੇ ਉਹ ਅਨੰਦਪੁਰ ਕਿਲ੍ਹਾ ਨਾ ਉਜੜਦਾ ਤਾਂ ਅੱਜ ਸ਼ਾਇਦ ਤੁਹਾਡੇ ਘਰ ਨਾ ਵਸਦੇ। ਅਮਨ ਦੀ ਪਜਾਮੇ ਕਿੱਥੋਂ ਤੂੰ ਜੋੜੀਏ, ਗੱਲ ਸੱਚੀ ਏ ਭਾਵੇਂ ਕੌੜੀ ਏ। ਨਾ ਐਡਾ ਵੱਡਾ ਇਤਿਹਾਸ ਲਿਖ ਹੁੰਦਾ, ਨਾ Hindu ਹੁੰਦਾ ਨਾ Sikh ਹੁੰਦਾ। ਜੇ ਮੇਰੇ ਸ਼ਹਿਨਸ਼ਾਹ ਦਾ ਪਰਿਵਾਰ ਨਾ ਮਿਟ ਹੁੰਦਾ, ਜੇ ਮੇਰੇ ਗੋਬਿੰਦ ਦਾ ਪਰਿਵਾਰ ਨਾ ਮਿਟ ਹੁੰਦਾ। ਇਹ ਗੱਲਾਂ ਉਹਨਾਂ ਲੋਕਾਂ ਲਈ ਆ ਜਿਹੜੇ ਇਹਨਾਂ ਸ਼ੋਕ ਦਿਹਾੜਿਆਂ ਦੇ ਵਿੱਚ, ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਜਾ ਕੇ ਰੈਸਟੋਰੈਂਟਾਂ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ, ਪਾਰਟੀਆਂ ਕਰਦੇ ਨੇ। ਬਹੁਤ ਸਾਰੇ ਸਿੱਖ ਪਰਿਵਾਰਾਂ ਦੇ ਵੀ ਲੋਕ ਇਹਨਾਂ ਦਿਨਾਂ ਦੇ ਵਿੱਚ, ਯਾਰ ਤੁਸੀਂ 7 ਦਿਨ ਵੀ ਵੇਟ ਨਹੀਂ ਕਰ ਸਕਦੇ, 7 ਦਿਨ ਵੀ ਸ਼ੋਕ ਨਹੀਂ ਮਨਾ ਸਕਦੇ? ਜਿਨ੍ਹਾਂ ਨੇ ਤੁਹਾਡੇ ਲਈ ਆਪਣਾ ਪੂਰਾ ਪਰਿਵਾਰ ਵਾਰਿਆ, ਆਪਣੀ ਲਾਈਫ ਸੈਕਰੀਫਾਈਸ ਕਰੀ ਆ, ਤੁਹਾਡੇ ਲਈ ਕਰੀ ਹੈ। ਤੁਸੀਂ ਕਿਵੇਂ ਜਾ ਕੇ ਯਾਰ ਆਪਣੇ ਬੱਚਿਆਂ ਨੂੰ ਕ੍ਰਿਸਮਸ ਤੇ ਜਾ ਕੇ ਰੈਸਟੋਰੈਂਟਾਂ ਦੇ ਵਿੱਚ ਜਾਂ ਹੋਰ ਫੰਕਸ਼ਨਾਂ ਦੇ ਵਿੱਚ ਜਾ ਕੇ ਪਹੁੰਚ ਜਾਂਦੇ ਹੋ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਅਹਿਸਾਨ ਫਰਮੋਸ਼ੀ ਬੰਦੇ ਹੋ ਤੁਸੀਂ। ਆਖਣ ਜੀ ਕ੍ਰਿਸਮਸ ਮਨਾਉਣੀ ਆ, ਬੱਚੇ ਜਿੱਦ ਕਰਦੇ ਸੀ, ਬੱਚਿਆਂ ਦੇ ਬਹਾਨੇ ਨਾਲ ਤੁਸੀਂ ਜਾ ਕੇ ਜਸ਼ਨ ਮਨਾਉਂਦੇ ਹੋ, ਤੁਸੀਂ ਕ੍ਰਿਸਮਸਾਂ ਮਨਾਉਂਦੇ ਹੋ। ਮੁਬਾਰਕਾਂ ਉਹਨਾਂ ਨੂੰ ਜਿਨ੍ਹਾਂ ਦਾ ਤਿਉਹਾਰ ਆ। ਸਾਡੇ ਲਈ ਸ਼ਹੀਦੀ ਦਿਹਾੜੇ ਨੇ। ਸਾਡੇ ਗੁਰੂ ਦਾ, ਮਾਤਾ ਗੁਜਰ ਕੌਰ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ, ਬੀਬੀ ਸ਼ਰਨ ਕੌਰ ਦਾ, ਇਹ ਸਾਰਿਆਂ ਦੀ ਸ਼ਹੀਦੀਆਂ ਹੋਈਆਂ ਸੀ ਉਦੋਂ। ਯਾਰ ਤੁਸੀਂ ਕਿੱਦਾਂ ਹਰ ਚੀਜ਼ ਨੂੰ ਇੰਨਾ ਲਾਈਟਲੀ ਕਿੱਦਾਂ ਲੈ ਸਕਦੇ ਹੋ ਯਾਰ? ਤੁਸੀਂ ਉਹ ਲੋਕ ਹੋ ਜਿਹੜੇ ਉਸ ਟਾਈਮ ਦੇ ਵਿੱਚ ਵੀ ਔਰੰਗਜ਼ੇਬ ਦੇ ਤਲਵੇ ਚੱਟਦੇ ਹੋਵੋਗੇ, ਉਹਨਾਂ ਦੀ ਚਾਪਲੂਸੀਆਂ ਕਰਦੇ ਹੋਵੋਗੇ। ਜੇ ਅੱਜ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਨੂੰ ਜੇ ਭੁੱਲ ਰਹੇ ਹੋ ਨਾ ਤੁਸੀਂ, ਤਾਂ ਤੁਸੀਂ ਉਹੀ ਲੋਕ ਹੋ ਜਿਹੜੇ ਉਸ ਟਾਈਮ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾ ਕੇ ਉਹਦੀ ਚਾਪਲੂਸੀਆਂ ਕਰਦੇ ਹੋਵੋਗੇ। ਜਾਂ ਉਸ ਦਰਦ ਨੂੰ ਆਪਣੇ ਆਪ ਤੇ ਫੀਲ ਕਰਕੇ ਦੇਖੋ ਯਾਰ। ਅੱਜ ਤੁਸੀਂ ਗੱਡੀਆਂ ਦੇ ਵਿੱਚ ਜਾ ਕੇ ਹੀਟਰ ਲਾ ਲੈਂਦੇ ਹੋ, ਜਾ ਕੇ ਪਾਰਟੀਆਂ ਦੇ ਵਿੱਚ ਪਹੁੰਚ ਜਾਂਦੇ ਹੋ। ਬਾਹਰ ਜਾ ਕੇ ਧੁੰਦਾਂ ਪੈ ਰਹੀਆਂ ਨੇ, ਠੰਡ ਦੇ ਵਿੱਚ ਬਾਹਰ ਜਾ ਕੇ ਦੇਖੋ ਕਿੱਦਾਂ ਮਹਿਸੂਸ ਹੁੰਦੀ ਆ, ਕਿੱਦਾਂ ਮਾਤਾ ਗੁਜਰ ਕੌਰ ਆਪਣੇ ਛੋਟੇ ਪੋਤਿਆਂ ਨੂੰ ਗੋਦ ਦੇ ਵਿੱਚ ਠੰਡੇ ਬੁਰਜ 'ਚ ਜਾ ਕੇ ਬੈਠੀ ਹੋਊਗੀ, ਕਿਵੇਂ ਰਾਤਾਂ ਕੱਟੀਆਂ ਹੋਣਗੀਆਂ ਉਹਨਾਂ ਨੇ ਉੱਥੇ।
ਕਿਵੇਂ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਨੀਹਾਂ ਦੇ ਵਿੱਚ ਚਿਣਿਆ ਗਿਆ ਸੀਗਾ। ਕਿਸੇ ਨੂੰ ਗੋਲੀ ਮਾਰ ਦਿੱਤੀ ਜਾਵੇ ਨਾ, ਸੌਖੀ ਮੌਤ ਹੋ ਜਾਂਦੀ ਆ। ਨੀਹਾਂ ਦੇ ਵਿੱਚ ਕਿਵੇਂ ਤੜਫ ਤੜਫ ਕੇ ਵਿਚਾਰੇ ਉਹਨਾਂ ਨੇ ਆਪਣਾ ਸ਼ਹਾਦਤ ਦਿੱਤੀ ਹੋਊਗੀ। ਤੁਹਾਡੇ ਲਈ ਦਿੱਤੀ ਸੀ, ਅਹਿਸਾਨ ਫਰਮੋਸ਼ੋ, ਤੁਹਾਡੇ ਲਈ ਦਿੱਤੀ ਸੀ। ਲੱਖ ਦੀਆਂ ਲਾਹਨਤਾਂ ਤੁਹਾਨੂੰ ਜੇ ਤੁਸੀਂ ਇਹ 7 ਦਿਨ ਵੀ ਉਹਨਾਂ ਨੂੰ ਸਮਰਪਿਤ ਨਹੀਂ ਕਰ ਸਕਦੇ ਤਾਂ। ਇਹਨਾਂ 7 ਦਿਨਾਂ ਦੇ ਵਿੱਚ ਸ਼ਾਮ ਨੂੰ, ਦਿਨੇ ਚਲੋ ਆਪਣੇ ਕੰਮਕਾਰਾਂ ਤੇ ਸਾਰਿਆਂ ਨੇ ਜਾਣਾ ਹੁੰਦਾ, ਸ਼ਾਮ ਨੂੰ 7 ਦਿਨਾਂ ਬੱਚਿਆਂ ਨੂੰ ਜਾ ਕੇ ਗੁਰੂ ਘਰਾਂ 'ਚ ਜਾ ਕੇ ਕਥਾਵਾਂ ਸੁਣੋ, ਆਪਣੀਆਂ ਇਤਿਹਾਸ ਨੂੰ ਸੁਣੋ, ਮਹਿਸੂਸ ਕਰੋ ਉਸ ਦਰਦ ਨੂੰ, ਜਿਹੜਾ ਦਰਦ ਜਿਹੜਾ ਉਹਨਾਂ ਗੁਰੂ ਸਾਹਿਬ ਦੇ ਪਰਿਵਾਰਾਂ ਨੇ ਸਹਿਆ, ਤੁਹਾਡੇ ਲਈ ਸਹਿਆ। ਭਾਈ, ਕ੍ਰਿਸਮਸ ਜਿਨ੍ਹਾਂ ਦਾ ਤਿਉਹਾਰ ਹੈ, ਉਹਨਾਂ ਨੂੰ ਮੁਬਾਰਕ ਆ, ਮਨਾਉਣ ਜਾ ਕੇ ਉਹ। ਸਾਡਾ ਭਾਰਤੀਆਂ ਦਾ ਕ੍ਰਿਸਮਸ ਨਾਲ ਕੋਈ ਲੈਣਾ ਦੇਣਾ ਨਹੀਂ ਆ। ਸਾਡਾ ਐਡਾ ਵੱਡਾ ਇਤਿਹਾਸ ਹੈ, ਐਡਾ ਸੈਕਰੀਫਾਈਸ ਕਰਿਆ ਸਾਡੇ ਲਈ ਉਹਨਾਂ ਨੇ ਕਰਿਆ ਸੀਗਾ। ਸਾਡੀ ਵਿਰਾਸਤ ਹੈ ਗੁਰੂ ਸਾਹਿਬ ਦੀ ਇਸ ਇਤਿਹਾਸ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਐਡਾ ਵੱਡਾ ਇਤਿਹਾਸ ਦਿੱਤਾ ਸਾਨੂੰ, ਸਾਡੀ ਵਿਰਾਸਤ ਆ ਉਹ। ਸੋ ਇੰਨੀਆਂ ਕੁ ਗੱਲਾਂ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਉਹਨਾਂ ਦੀ ਮਾਤਾ, ਧੰਨ ਧੰਨ ਉਹਨਾਂ ਦੇ ਲਾਲ। ਸਤਨਾਮ ਸ੍ਰੀ ਵਾਹਿਗੁਰੂ।